ਅੱਜ ਸਵੇਰ ਸਮੇਂ ਤੋਂ ਹੁਸ਼ਿਆਰਪੁਰ ਤੋਂ ਕਾਂਗਰਸੀ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ ਘਰ 'ਚ ਜਿਹੜੀ ਉਹ ਰੇਡ ਚੱਲ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਜਿਹੜੇ IT ਵਿਭਾਗ ਦੇ ਜਿਹੜੇ ਉਹ ਅਧਿਕਾਰੀ ਨੇ, ਤਾਂ ਹੁਣ ਉਹਨਾਂ ਦੀ ਗੱਡੀ ਹੈ ਜਿਹੜੀ ਉਹ ਗੱਡੀ ਦੇ ਉੱਤੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਗੱਦੇ ਲੱਦ ਕੇ ਜਿਹੜੀ ਹੁਣ ਉਹ ਗੱਡੀ ਜਿਹੜੀ ਅੰਦਰ ਦਾਖਲ ਹੋਈ ਹੈ ਸੁੰਦਰ ਸ਼ਾਮ ਅਰੋੜਾ ਦੇ ਘਰ ਦੇ ਵਿੱਚ। ਤਾਂ ਜਿਸ ਤੋਂ ਆਪਾਂ ਸਹਿਜੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਜਿਹੜੀ ਰੇਡ ਹੋਈ ਹੈ ਸੁੰਦਰ ਸ਼ਾਮ ਅਰੋੜਾ ਦੇ ਘਰ, ਹੁਣ ਉਹ ਇਹ ਲੰਮਾ ਸਮਾਂ ਜਿਹੜਾ ਹੋਰ ਚੱਲ ਸਕਦੀ ਹੈ, ਕਿਉਂਕਿ ਇਹ ਸਵੇਰ ਹੈ ਜਿਹੜੀ ਉਹ ਜਿਹੜੀ ਇਹ ਰੇਡ ਆ, ਉਹ ਸਵੇਰ 6:20 ਤੋਂ ਲਗਾਤਾਰ ਚੱਲ ਰਹੀ ਹੈ। ਤੇ ਜਿਹੜੀਆਂ ਪਹਿਲਾਂ ਬਹੁਤ ਸਾਰੀਆਂ ਜਾਣਕਾਰੀਆਂ ਆ ਰਹੀਆਂ ਸੀ, ਈਡੀ ਦੀ ਰੇਡ ਆ, IT ਵਿਭਾਗ ਦੀ ਰੇਡ ਆ, ਤੇ ਹੁਣ ਇੱਕ ਗੱਲ ਹੈ ਜਿਹੜੀ ਉਹ ਕਿਤੇ ਨਾ ਕਿਤੇ ਜਿਹੜੇ ਹੋਰ ਵੀ ਹੁਣ ਅੰਦਰੋਂ ਵੀ ਜਿਹੜੀਆਂ ਜਾਣਕਾਰੀਆਂ ਆਉਣ ਲੱਗ ਗਈਆਂ ਕੋਠੀ ਅੰਦਰੋਂ ਕਿ ਇਹ ਇਨਕਮ ਟੈਕਸ ਵਿਭਾਗ ਦੀ ਰੇਡ ਹੈ। ਤਾਂ ਜਿਵੇਂ ਹੁਣ ਗੱਡੀ ਲੱਦ ਕੇ ਜਿਹੜੀ ਉਹ ਗੱਡੀ ਗੱਦਿਆਂ ਦੀ ਗੱਡੀ, ਗੱਦਿਆਂ ਦੇ ਨਾਲ ਭਰੀ ਗੱਡੀ ਆ ਜਿਹੜੀ ਹੁਣ ਉਹ ਸੁੰਦਰ ਸ਼ਾਮ ਅਰੋੜਾ ਦੇ ਘਰ ਅੰਦਰ ਦਾਖਲ ਹੋਈ ਹੈ, ਉਸ ਤੋਂ ਆਪਾਂ ਇਹ ਸਹਿਜੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਰੇਡ ਆ ਜਿਹੜੀ ਉਹ ਲੰਮਾ ਸਮਾਂ ਚੱਲਣ ਵਾਲੀ ਹੈ, ਕਿਉਂਕਿ ਸਵੇਰ 6:20 ਤੋਂ ਜਿਹੜੀ ਇਹ ਰੇਡ ਲਗਾਤਾਰ ਉਹ ਚੱਲ ਰਹੀ ਹੈ। ਤੇ ਹੁਣ ਦੇ ਜੇਕਰ ਆਪਾਂ ਸਮੇਂ ਦੀ ਗੱਲ ਕਰੀਏ ਤਾਂ ਹੁਣ ਇਹ 8 ਵੱਜਣ ਵਾਲੇ ਆ, 7:50 ਮਿੰਟ ਦਾ ਸਮਾਂ ਜਿਹੜਾ ਹੋ ਚੁੱਕਿਆ ਹੈ। ਤੇ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਆਪਾਂ ਹੁਣ ਵੀ ਸਾਂਝੀਆਂ ਇਹ ਕਰ ਰਹੇ ਹਾਂ, ਤਾਂ IT ਵਿਭਾਗ ਦੇ ਜਿਹੜੇ ਅਧਿਕਾਰੀ ਨੇ ਜਾਂ ਜਿਹੜੇ ਹੋਰ ਉਹਨਾਂ ਦੇ ਮੁਲਾਜ਼ਮ ਨੇ, ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਤੇ ਇੱਕ ਅਰਟਿਗਾ ਗੱਡੀ ਹੈ ਜਿਸ ਦਾ ਨੰਬਰ ਵੀ ਤੁਸੀਂ ਦੇਖ ਸਕਦੇ ਹੋ। ਤਾਂ ਇਸ ਅਰਟਿਗਾ ਗੱਡੀ ਦੇ ਵਿੱਚ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਗੱਦੇ ਲੱਦ ਕੇ ਜਿਹੜੇ ਉਹ ਲਿਆਂਦੇ ਗਏ ਨੇ। ਤਾਂ ਗੱਡੀ ਸੁੰਦਰ ਸ਼ਾਮ ਅਰੋੜਾ ਦੇ ਘਰ ਅੰਦਰ ਦਾਖਲ ਹੁੰਦੀ ਵੀ ਤੁਹਾਨੂੰ ਉਹ ਦਿਖਾਈ ਦੇ ਰਹੀ ਹੈ ਤਸਵੀਰਾਂ ਦੇ ਵਿੱਚ। ਤਾਂ ਜਿਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਰੇਡ ਹੈ ਜਿਹੜੀ ਉਹ ਲੰਮੀ ਚੱਲ ਸਕਦੀ ਹੈ। ਤਾਂ ਬਹੁਤ ਸਾਰੇ ਸੱਜਣਾਂ ਵੱਲੋਂ ਇਹ ਗੱਲਾਂ ਵੀ ਕਹੀਆਂ ਜਾ ਰਹੀਆਂ ਨੇ, ਕਈ ਕੁਝ ਮਾਹਰਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਜਿਹੜੇ ਚੰਗੀ ਪੈੜ ਰੱਖਦੇ ਨੇ ਇਸ ਜਾਂ ਜਾਣਕਾਰੀ ਰੱਖਦੇ ਨੇ ਇਸ ਤਰ੍ਹਾਂ ਦੀਆਂ ਰੇਡਸ ਦੇ ਬਾਬਤ, ਤਾਂ ਉਹਨਾਂ ਦਾ ਕਹਿਣਾ ਇਹੀ ਹੈ ਕਿ ਹੋ ਸਕਦਾ ਕਿ ਇਹ ਰੇਡ ਜਿਹੜੀ ਹੈ ਕੱਲ੍ਹ ਤੱਕ ਵੀ ਚੱਲ ਸਕਦੀ ਹੈ ਜਾਂ ਕੱਲ੍ਹ ਤੋਂ ਬਾਅਦ ਇੱਕ ਦਿਨ ਇਹ ਹੋਰ ਵੱਧ ਸਮਾਂ ਜਿਹੜਾ ਇਸ ਰੇਡ ਦੇ ਵਿੱਚ ਜਿਹੜਾ ਉਹ ਲੱਗ ਸਕਦਾ। ਤੇ ਹੁਣ ਇਹ ਸੁਭਾਵਿਕ ਹੈ ਕਿ ਜਿਸ ਤਰ੍ਹਾਂ ਦੇ ਨਾਲ ਤਿਆਰੀਆਂ ਜਿਹੜੀਆਂ ਇਨਕਮ ਟੈਕਸ ਵਿਭਾਗ ਦੀਆਂ ਨੇ, ਉਸ ਤੋਂ ਇਹ ਗੱਲ ਕਹਿਣੀ ਹੁਣ ਗਲਤ ਨਹੀਂ ਹੋਵੇਗੀ ਕਿ ਇਹ ਰੇਡ ਹੈ ਜਿਹੜੀ ਉਹ ਲੰਮੀ ਨਹੀਂ ਚੱਲੇਗੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਗੱਦੇ ਅੰਦਰ ਗਏ ਨੇ ਤਾਂ ਜ਼ਰੂਰ ਇਹ ਰੇਡ ਹੈ ਜਿਹੜੀ ਉਹ ਲੰਮਾ ਸਮਾਂ ਚੱਲੇਗੀ। ਤਾਂ ਕੀ ਕੁਝ ਤੱਥ ਨਿਕਲ ਕੇ ਬਾਹਰ ਆਉਂਦੇ ਨੇ, ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ।